ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਆ, ਉਹ ਇਹ ਕਹਿ ਰਹੀ ਹੈ ਕਿ ਇਹ ਜ਼ਮੀਨ 1947 ਤੋਂ ਪਹਿਲਾਂ ਇਹ ਕਿਸਾਨ ਜਿਹੜੇ ਨੇ ਵਾਹ ਰਹੇ ਨੇ, ਬੀਜ ਰਹੇ ਨੇ, ਇਹਨਾਂ ਨੇ ਆਬਾਦ ਕੀਤੀ ਹੈ ਤੇ ਹੁਣ ਉਹ ਜਿਹੜੇ ਕੁਝ ਦੂਸਰੇ ਵਿਅਕਤੀ ਨੇ, ਉਹ ਇਹ ਦਾਅਵਾ ਕਰ ਰਹੇ ਨੇ ਕਿ ਇਹ ਜ਼ਮੀਨ ਸਾਡੀ ਹੈ। ਤਾਂ ਪੰਜਾਬ ਸਰਕਾਰ ਜਿਹੜੀ ਹੈ, ਉਹ ਪਿੰਡ ਦੇ ਵਿੱਚ ਜਾ ਕੇ ਇਹ ਕਹਿ ਰਹੀ ਹੈ ਕਿ ਸਾਨੂੰ ਮਾਣਯੋਗ ਅਦਾਲਤ ਦੇ ਹੁਕਮ ਨੇ ਕਿ ਇਹ ਜ਼ਮੀਨ ਜਿਹੜੀ ਆ, ਉਹਨਾਂ ਨੂੰ ਵਾਪਸ ਦਵਾਈ ਜਾਵੇ। ਇਸ ਮਸਲੇ ਨੂੰ ਲੈ ਕੇ ਵੱਡਾ ਜਿਹੜਾ ਹੈ ਇੱਕ ਝਗੜਾ ਕਹਿ ਲਓ ਜਾਂ ਇੱਕ ਵੱਡਾ ਮਸਲਾ ਉਸ ਪਿੰਡ ਜਿਉਂਦ ਦੇ ਵਿੱਚ ਬਣਿਆ ਹੋਇਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹ ਕਹਿ ਰਹੀ ਹੈ ਕਿ ਇੱਕ ਇੰਚ ਵੀ ਜ਼ਮੀਨ ਆਮ ਕਿਸਾਨਾਂ ਦੀ ਅਸੀਂ ਦੱਬਣ ਨਹੀਂ ਦੇਣੀ। ਉਗਰਾਹਾਂ ਜਥੇਬੰਦੀ ਇਹ ਕਹਿ ਰਹੀ ਆ ਕਿ ਅਸੀਂ ਉਹ ਜਿਹੜੇ ਕਿਸੇ ਕੋਲ 2 ਕਿੱਲੇ ਆ, ਕਿਸੇ ਕੋਲ 3 ਕਿੱਲੇ ਆ, ਕਿਸੇ ਕੋਲ 5 ਕਿੱਲੇ ਆ, ਸੈਂਕੜੇ ਪਰਿਵਾਰਾਂ ਕੋਲ 700 ਕਿੱਲਾ ਉਹ ਜ਼ਮੀਨ ਹੈ, ਉਹ ਭੁੱਖੇ ਮਰ ਜਾਣਗੇ, ਉਹ ਕਿੱਧਰ ਜਾਣਗੇ?